ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਨਵੀਂ ਵੀਡੀਓ ਨਾਲ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਇੱਕ ਨਵਾਂ ਵਿਸ਼ਾ ਲੈ ਕੇ ਆਏ ਹਾਂ। ਮੈਂ ਦੇਖ ਰਿਹਾ ਸੀ ਹੁਣੇ ਹੀ ਮੀਡੀਆ 'ਚ ਨਾ ਕੱਲ੍ਹ ਪਰਸੋਂ ਦੀਆਂ ਬੜੀਆਂ ਅਫਵਾਹਾਂ ਫੈਲੀਆਂ ਹੋਈਆਂ ਬਈ ਨਵਾਂ ਜਿਹੜਾ ਬਿੱਲ ਆਇਆ ਵਾ ਬਈ ਇਹ ਪਸ਼ੂ ਪਾਲਕਾਂ ਲਈ ਆ, ਵੀ ਜੇ ਕੋਈ ਪਸ਼ੂ ਨੂੰ ਮਾੜੀ ਫੀਡ ਪਾਉਂਦਾ ਵਾ ਉਹਨੂੰ ਪੰਜ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ। ਪਰ ਇਹ ਸਾਰੇ ਮਿੱਤਰਾਂ ਨੂੰ ਦੱਸਿਆ ਜਾਂਦਾ ਵਾ ਵੀ ਇਹ ਅਫਵਾਹਾਂ ਵਾ। ਜਿਹੜਾ ਬਿੱਲ ਆ ਇਹ ਕੁਛ ਹੋਰ ਆ ਤੇ ਦੱਸ ਸਾਨੂੰ ਹੋਰ ਰਹੇ ਆ। ਤੇ ਬਿੱਲ ਦੇ ਵਿੱਚ ਕੀ ਆ, ਆਜੋ ਆਪਾਂ ਦੇਖਦੇ ਹਾਂ ਬਿੱਲ ਦੇ ਵਿੱਚ ਕੀ ਆ। ਕੱਲੀ ਕੱਲੀ ਗੱਲ ਬਾਰੇ, ਕੱਲੇ ਕੱਲੇ ਪੁਆਇੰਟ ਬਾਰੇ ਆਪਾਂ ਗੱਲ ਕਰਾਂਗੇ ਤੇ ਵੀਡੀਓ ਐਂਡ ਤੱਕ ਦੇਖਣਾ ਸਾਰੇ ਭਰਾ। ਆਜੋ ਜਾਣੀਏ ਵੀ ਇਹ ਬਿੱਲ ਹੈ ਕੀ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਵਿਧਾਨ ਸਭਾ ਨੇ ਪ੍ਰੈਜ਼ੀਡੈਂਟ ਨੂੰ ਇਹ ਭੇਜਿਆ ਸੀ ਮਨਜ਼ੂਰੀ ਲਈ ਵੀ ਇਹ ਬਿੱਲ ਅਸੀਂ ਪੰਜਾਬ ਦੇ ਵਿੱਚ ਲਿਆਉਣਾ ਚਾਹੁੰਦੇ ਆ। ਉਦੋਂ ਕਾਂਗਰਸ ਦੀ ਸਰਕਾਰ ਸੀ। ਸੱਤ ਸਾਲ ਹੋ ਗਏ। ਕੈਟਲ ਫੀਡ ਐਂਡ ਇਹ ਸੀਗਾ ਆਪਣਾ ਮਿਲਕ ਮੈਚਰ ਸੰਬੰਧ ਦੇ ਵਿੱਚ ਬਿੱਲ ਸੀਗਾ ਬਈ ਜਿਹੜੀਆਂ ਕੰਪਨੀਆਂ ਉਦਾਂ ਹੀ ਬਣਾ ਬਣਾ ਕੇ, ਕੋਈ ਲਾਇਸੈਂਸ ਨਹੀਂਗਾ, ਜਿਹੋ ਜਿਹੀ ਜੀ ਕੀਤੀ ਉਹੋ ਜਿਹੀ ਫੀਡ ਮਤਲਬ ਕਿਸਾਨਾਂ ਨੂੰ ਦੇਤੀ, ਪਸ਼ੂਆਂ ਵਾਸਤੇ ਬਣਾਤੀ ਤੇ ਉਹਦਾ ਕੋਈ ਸਟੈਂਡਰਡ ਨਹੀਂਗਾ, ਉਹਦੇ ਵਿੱਚ ਕਿੱਦਾਂ ਦਾ ਮਟੀਰੀਅਲ ਪੈਂਦਾ ਵਾ ਉਹ ਕਿਸੇ ਨੂੰ ਕੁਛ ਨਹੀਂ ਪਤਾ। ਕੋਈ ਇਹਦੇ ਬਾਰੇ ਪਹਿਲਾਂ ਕਾਨੂੰਨ ਨਹੀਂ ਸੀਗਾ। ਹੁਣ ਇਹ ਕਾਨੂੰਨ ਆ ਜਿਹੜਾ ਵਿਧਾਨ ਸਭਾ ਦੇ ਵਿੱਚ ਪਾਸ ਹੋ ਕੇ ਉਦੋਂ ਬਾਅਦ ਇਹ ਥੋੜ੍ਹੇ ਟਾਈਮ 'ਚ ਹੀ ਇਹ ਕਾਨੂੰਨ ਬਣ ਜਾਊਗਾ ਬਈ ਜਿਹੜੇ ਫੀਡ ਕੰਪਨੀਆਂ ਵਾਲੇ ਆ ਤੇ ਉਹ ਉਹਨਾਂ ਨੂੰ ਲਾਇਸੈਂਸ ਲੈਣਾ ਪਿਆ ਕਰੂ ਬਈ ਪੰਜਾਬ ਗੌਰਮੈਂਟ ਤੋਂ, ਬਈ ਉਹੀ ਫੀਡ ਕੰਪਨੀ ਚਲਾ ਚਲਾ ਸਕਦਾ ਵਾ। ਅੱਗੇ ਕੀ ਕਰਦੇ ਸੀਗੇ, ਇਦਾਂ ਹੀ ਮੰਡੀਆਂ ਦੇ ਵਿੱਚ, ਮੈਂ ਬਹੁਤ ਸਾਰੀਆਂ ਮੰਡੀਆਂ ਦੇ ਵਿੱਚ ਦੇਖਿਆ ਵਾ ਪੰਜਾਬ ਦੀਆਂ ਦੇ ਵਿੱਚ, ਰਾਸਾਂ ਛੱਡਦੇ ਸੀਗੇ, ਅੱਡੋ ਅੱਡੀ ਮਟੀਰੀਅਲ ਉਦਾਂ ਹੀ ਮਤਲਬ ਕਿ ਰਲਾ ਕੇ ਬੋਰੀਆਂ 'ਚ ਭਰ ਕੇ ਦੇ ਦਿੰਦੇ ਸੀਗੇ, ਉਹਦਾ ਕੋਈ ਸਟੈਂਡਰਡ ਨਹੀਂ ਸੀਗਾ। ਪਿੰਡਾਂ ਦੇ ਵਿੱਚ ਥਾਂ ਥਾਂ ਚੱਕੀਆਂ ਲਾਈ ਬੈਠੇ ਸੀਗੇ। ਤੇ ਇਹ ਜਿਹੜਾ ਬਿੱਲ ਆ ਇਹ ਪੰਜਾਬ ਦੇ ਵਿੱਚ ਚਾਲੀ ਲੱਖ ਮਤਲਬ ਮੱਝਾਂ ਤੇ ਪੱਚੀ ਲੱਖ ਗਾਵਾਂ ਨੂੰ ਇਹ ਫੀਡ ਜਿਹੜੀ ਇਹ ਪ੍ਰਭਾਵਿਤ ਕਰਦੀ ਆ, ਨੂੰ ਫੀਡ ਇਹ ਪੈਂਦੀ ਆ ਪੱਚੀ ਲੱਖਾਂ ਨੂੰ। ਤੇ ਦੋ ਹਜ਼ਾਰ ਫੀਡ ਕੰਪਨੀਆਂ ਜਿਹੜੀਆਂ ਇਹ ਫੀਡ ਬਣਾ ਕੇ ਦਿੰਦੀਆਂ ਵਾ, ਜਿਹੜੀਆਂ ਮਤਲਬ ਕਿ ਗਿਣਤੀ ਦੇ ਵਿੱਚ ਹੈਗੀਆਂ ਕੁਛ, ਮਤਲਬ ਕਿ ਜਿਵੇਂ ਕਹਿ ਦਈਏ ਵੀ ਉਹ ਗਿਣਤੀ ਦੇ ਵਿੱਚ ਆ, ਜਿਹੜੀਆਂ ਦੂਜੀਆਂ ਉਦੋਂ ਬਿਨਾਂ ਬਣਾਈ ਜਾਂਦੇ ਆ ਉਹ ਪਤਾ ਨਹੀਂ ਕਿੰਨੀਆਂ ਕਾ। ਦੂਜੇ ਨੰਬਰ ਤੇ ਜਿਹੜੇ ਫੀਡ ਵੇਚਦੇ ਆ ਰੱਖ ਕੇ ਦੁਕਾਨਾਂ ਤੇ, ਉਹਨਾਂ ਤੇ ਵੀ ਇਹ ਬਿੱਲ ਲਾਗੂ ਹੋਊਗਾ। ਇਹ ਜ਼ਿਮੀਂਦਾਰਾਂ ਤੇ ਕਿਸਾਨਾਂ ਤੇ ਬਿੱਲ ਨਹੀਂ ਲਾਗੂ ਹੋਣਾ। ਤੇ ਹੁਣ ਥੋੜ੍ਹਾ ਜਿਹਾ ਸ਼ਿਕੰਜਾ ਹੋਊਗਾ ਇਹ ਬਿੱਲ ਤੇ ਬਈ ਉਹੀ ਬੰਦਾ ਜਿਹੜਾ ਲਾਇਸੈਂਸ ਲਊਗਾ ਉਹੀ ਬੰਦਾ ਮਤਲਬ ਕਿ ਫੀਡ ਵੇਚ ਸਕਦਾ। ਇਹ ਕਦੋਂ ਵੀ ਚੈਕਿੰਗ ਹੋ ਸਕਦੀ ਹੈ ਇਹਦੀ ਬਈ ਉਹਦੇ ਕੋਲ ਲਾਇਸੈਂਸ ਹੈਗਾ ਨਹੀਂ ਹੈਗਾ, ਉਹ ਕਿੱਦਾਂ ਦੇ ਮਟੀਰੀਅਲ ਪਾਉਂਦਾ, ਕਦੋਂ ਵੀ ਚੈਕਿੰਗ ਹੋ ਸਕਦੀ ਹੈ ਉਹਦੀ। ਤੇ ਇਹਦੇ ਵਿੱਚ ਹੋਰ ਵੀ ਆ, ਜਿਵੇਂ ਮਿਲਕ ਮਿਕਸਚਰ ਬਣਾਉਂਦੀਆਂ ਸੀਗੀਆਂ ਕੰਪਨੀਆਂ, ਉਹ ਵੀ ਥਾਂ ਥਾਂ ਕੋਈ ਮਿਲਕ ਮਿਕਸਚਰ ਬਣਾਈ ਜਾਂਦਾ ਜਾਂ ਕੋਈ ਲੋਕੜ ਬਣਾਈ ਜਾਂਦਾ, ਉਦਾਂ ਦੇ ਉਹਨਾਂ ਦੇ ਸਾਰਿਆਂ ਤੇ ਸ਼ਿਕੰਜਾ ਵਾ। ਤੇ ਜਿਹੜਾ ਸਾਨੂੰ ਮੀਡੀਆ ਰਾਹੀਂ ਭਰਮ ਪਾ ਰਿਹਾ ਵਾ, ਉਹ ਇਹ ਆ ਬਈ ਕਿਸਾਨਾਂ ਤੇ ਲਾਗੂ ਆ ਵੀ ਕਿਸਾਨ ਮਾੜੀ ਫੀਡ ਪਾਉਂਦੇ ਆ। ਕਿਸਾਨ ਜ਼ਿਮੀਂਦਾਰ ਨਹੀਂ ਮਾੜੀ ਫੀਡ ਪਾਉਂਦਾ, ਉਹਨਾਂ ਨੂੰ ਮਾੜੀ ਫੀਡ ਦਿੱਤੀ ਜਾਂਦੀ ਆ, ਚੰਗਾ ਆਉਂਦੇ ਨਹੀਂ ਮਟੀਰੀਅਲ। ਦੇਖੋ ਕਿੱਦਾਂ ਦਾ ਮੰਡੀਆਂ 'ਚ ਰਾਸ਼ਨ ਉਹ ਖਰੀਦਦੇ ਆ, ਕਿੱਦਾਂ ਦਾ ਫੀਡਾਂ ਦੇ ਵਿੱਚ ਪਾਉਂਦੇ ਆ ਰਾਸ਼ਨ। ਤੇ ਉਹਦੇ ਲਈ ਇਹ ਬਹੁਤ ਵਧੀਆ ਕਾਨੂੰਨ ਆ ਜ਼ਿਮੀਂਦਾਰਾਂ ਲਈ, ਪਸ਼ੂ ਬਚ ਜਾਣਗੇ। ਦੇਖੋ ਇਦੂੰ ਪਹਿਲਾਂ ਕੀ ਸੀਗਾ, ਕਿੰਨੀ ਵਧੀਆ ਬਰੀਡ ਸੀ ਮੱਝ ਦੀ ਪੰਜਾਬ ਦੇ ਵਿੱਚ, ਉਹ ਇਦਾਂ ਦੀਆਂ ਫੀਡਾਂ ਨੇ ਹੀ ਮੱਝਾਂ ਦੀ ਬਰੀਡ ਪੰਜਾਬ ਦੇ ਵਿੱਚੋਂ ਖਤਮ ਕਰਤੀ ਬਿਲਕੁਲ। ਅੱਜ ਜਿਹੜੀ ਮੱਝ ਆ ਉਹ ਕਿੰਨੇ ਕਿੰਨੇ ਲੀਟਰ ਵਾਲੀ, ਕਿੰਨੇ ਕਿਲੋ ਵਾਲੀ ਮੱਝ ਆ, ਕੋਈ ਥੋੜ੍ਹੀਆਂ ਮੱਝਾਂ ਰਹਿ ਗਈਆਂ ਗਿਣਤੀ ਦੀਆਂ। ਪਹਿਲਾਂ ਹਰੇਕ ਘਰੇ ਬਾਰਾਂ ਬਾਰਾਂ, ਤੇਰਾਂ ਤੇਰਾਂ, ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਕਿਲੋ ਵਾਲੀਆਂ ਮੱਝਾਂ ਸੀਗੀਆਂ ਆਮ ਹੀ ਆਪਣੇ ਬਜ਼ੁਰਗਾਂ ਕੋਲੇ, ਪਰ ਇਹ ਜਿਹੀਆਂ ਫੀਡਾਂ ਨੇ ਜਖਣਾ ਕਰਤੀ। ਹੁਣ ਸਾਡਾ ਪਸ਼ੂ ਰਿਪੀਟਰ, ਇਹ ਫੀਡ ਦੀ ਪ੍ਰੋਬਲਮ ਆ। ਜੇ ਸਾਡਾ ਪਸ਼ੂ ਮਤਲਬ ਕਿ ਥਣਾਂ ਦੀ ਪ੍ਰੋਬਲਮ ਆ ਰਹੀ ਆ, ਉਹ ਫੀਡ ਦੀ ਪ੍ਰੋਬਲਮ ਆ। ਜੇ ਪੂਰਾ ਚੁਕੰਨਾ ਵੀ ਬੰਦਾ, ਉਹਦੇ ਵੀ ਮਟੀਰੀਅਲ ਦੇ ਵਿੱਚ ਇਹ ਕਿਤੇ ਨਾ ਕਿਤੇ ਉੱਲੀ ਵਾਲਾ ਰਾਸ਼ਨ ਪਾ ਦਿੰਦੇ ਆ। ਇਹ ਸਾਰੇ ਜਿਹੜੇ ਪੰਗੇ ਆ, ਇਹ ਟੌਕਸਨ ਦੇ ਪੰਗੇ ਆ। ਜਿਹੜੀ ਫੀਡਾਂ ਦੇ ਵਿੱਚ ਰਾਸ਼ਨ ਉਦਾਂ ਦਾ ਵੀ ਉੱਲੀ ਆ ਰਹੀ ਆ, ਉਹ ਉਹਦੇ ਕਰਕੇ ਹੀ ਇਦਾਂ ਦੇ ਕਾਨੂੰਨ ਇਹ ਬਣਿਆ ਵਾ। ਬਹੁਤ ਵਧੀਆ ਕਾਨੂੰਨ ਆ ਮਤਲਬ ਕਿ ਜ਼ਿਮੀਂਦਾਰਾਂ ਲਈ ਇਹ। ਤੇ ਬਾਕੀ ਤਾਂ ਅਫਸਰਾਂ ਤੇ ਆ ਵੀ ਇਹ ਤੇ ਕਾਨੂੰਨ ਤੇ ਉਦੋਂ ਬਾਅਦ ਗੌਰਮੈਂਟ ਕਿਵੇਂ ਕੰਮ ਕਰਦੀ ਆ, ਜਾਂ ਪੈਸੇ ਲੈ ਕੇ ਲਾਇਸੈਂਸ ਦੇਈ ਜਾਂਦੀ ਆ, ਕੀ ਮਤਲਬ ਕਿ ਉਹ ਇਮਾਨਦਾਰੀ ਨਾਲ ਉਹ ਇਹ ਕਾਨੂੰਨ ਤੇ ਬਾਅਦ ਚ ਕੰਮ ਹੁੰਦਾ। ਬੜੇ ਸਾਰੇ ਕਾਨੂੰਨ ਬਣੇ ਆ ਤੇ ਉਹ ਕਾਨੂੰਨ ਬਸ ਕਿਤਾਬਾਂ ਦੇ ਵਿੱਚ ਹੀ ਹੁੰਦੇ ਆ। ਸੌਂਕਾਂ ਦੀ ਅਫਸਰਾਂ ਨੂੰ ਪੈਸੇ ਲੈਣ ਲਈ ਰਾਹ ਲੱਭ ਜਾਂਦਾ ਇਦਾਂ ਦੇ ਜਦੋਂ ਕਾਨੂੰਨ ਬਣਦੇ ਆ। ਜਾਣੀ ਜੇ ਤੇ ਇਮਾਨਦਾਰੀ ਦੇ ਨਾਲ ਕੰਮ ਹੁੰਦਾ ਵਾ ਕਾਨੂੰਨ ਤੇ, ਤੇ ਬਹੁਤ ਵਧੀਆ ਕਾਨੂੰਨ ਆ, ਮਤਲਬ ਕਿ ਕਿਸਾਨ ਭਰਾਵਾਂ ਲਈ, ਡੇਅਰੀ ਫਾਰਮਰਾਂ ਲਈ ਬਹੁਤ ਵਧੀਆ, ਪਸ਼ੂ ਧਨ ਲਈ ਵਧੀਆ ਕਾਨੂੰਨ ਆ। ਮੈਂ ਦੁਬਾਰਾ ਫੇਰ ਇਹਦੀਆਂ ਮੋਟੀਆਂ-ਮੋਟੀਆਂ ਗੱਲਾਂ ਗਿਣਾ ਦੇਣਾ ਵੀ ਇਹ ਪੱਚੀ ਲੱਖ ਗਾਵਾਂ ਨੂੰ ਤੇ ਚਾਲੀ ਲੱਖ ਮੱਝਾਂ ਨੂੰ ਪ੍ਰਭਾਵਿਤ ਕਰਦੀ ਹੈ ਫੀਡ। ਦੋ ਹਜ਼ਾਰ ਫੀਡ ਕੰਪਨੀਆਂ ਵਾ ਜਿਹੜੀਆਂ ਮਤਲਬ ਕਿ ਇਦਾਂ ਦੀ ਫੀਡ ਬਣਾ ਰਹੀਆਂ ਵਾ, ਵੇਚ ਰਹੀਆਂ ਵਾ, ਉਹਨਾਂ ਤੇ ਇਹ ਕਾਨੂੰਨ ਲਾਗੂ ਹੋਊ, ਨਾ ਕਿ ਜ਼ਿਮੀਂਦਾਰਾਂ ਤੇ। ਜਿਹੜੀ ਮੀਡੀਆ ਦੇ ਵਿੱਚ ਅਫਵਾਹ ਵਾ ਵੀ ਦੋ ਹਜ਼ਾਰ ਪੰਜ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਈਆ ਜੁਰਮਾਨਾ ਲੱਗ ਸਕਦਾ ਫਾਰਮਰ ਨੂੰ ਜਿਹੜਾ ਮਾੜੀ ਫੀਡ ਪਾਊ, ਨਹੀਂ, ਉਹ ਤੇ ਕੋਈ ਜੁਰਮਾਨਾ ਨਹੀਂਗਾ। ਇਹ ਸਿਰਫ ਫੀਡ ਕੰਪਨੀਆਂ ਜਾਂ ਮਿਲਕ ਮਿਕਸਚਰ ਕੰਪਨੀਆਂ ਜਿਹੜੀਆਂ ਵਾ, ਉਹਨਾਂ ਤੇ ਹੀ ਕਾਨੂੰਨ ਲਾਗੂ ਹੁੰਦਾ ਵਾ। ਤੇ ਬਈ ਨੰਬਰ ਇੱਕ ਇਹ ਦੋ ਹਜ਼ਾਰ ਕੰਪਨੀਆਂ, ਤੇ ਉਦੋਂ ਬਾਅਦ ਇਹ ਕਾਨੂੰਨ ਹੁਣ ਪ੍ਰੈਜ਼ੀਡੈਂਟ ਨੇ ਮਾਰਕ ਕਰਕੇ ਵਿਧਾਨ ਸਭਾ ਨੂੰ ਭੇਜਤਾ। ਹੁਣ ਇਹ ਵਿਧਾਨ ਸਭਾ ਦੇ ਵਿੱਚ ਕਾਨੂੰਨ ਮਤਲਬ ਕਿ ਬਣੂਗਾ, ਇਹ ਤੇ ਬਹਿਸ ਹੋਊਗੀ। ਬਹਿਸ ਹੋਣ ਤੋਂ ਬਾਅਦ ਇਹ ਥੋੜੇ ਟਾਈਮ ਦੇ ਵਿੱਚ ਹੀ ਕਾਨੂੰਨ ਲਾਗੂ ਹੋ ਜਾਊਗਾ। ਤੇ ਸੋ ਅਫਵਾਹਾਂ ਤੋਂ ਬਚੋ, ਇਹ ਅਫਵਾਹਾਂ ਵਾ ਸਾਰੀਆਂ। ਤੇ ਕਾਨੂੰਨ ਜ਼ਿਮੀਂਦਾਰਾਂ ਦੇ ਲਈ ਬਹੁਤ ਵਧੀਆ, ਪਸ਼ੂਆਂ ਦੇ ਲਈ ਬਹੁਤ ਸੋਹਣਾ ਕਾਨੂੰਨ ਆ। ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦੀਆਂ ਫੀਡਾਂ ਕਿਵੇਂ ਲਾ ਲਾ ਕੇ ਫੀਡਾਂ ਮਤਲਬ ਕਿ ਵੇਚੀ ਜਾਂਦੇ ਆ।
ਊਈਂ ਲਾਈ ਜਾਂਦੇ ਆ ਫੀਡਾਂ, ਕਈਆਂ ਦੇ ਨਾਲ ਹੀ ਲਾ ਲਾ ਕੇ ਵੇਚੀ ਜਾਂਦੇ ਆ। ਕੁਛ ਨਮੂਨੇ ਦਿਖਾਉਣੇ ਆ। ਦੇਖੋ ਫੀਡਾਂ ਇਹ ਪਾਉਣ ਦੇ ਲਾਇਕ ਆ ਪਸ਼ੂਆਂ ਦੇ? ਇਹ ਬਹੁਤ ਜ਼ਿਆਦਾ ਮਾੜੀਆਂ ਫੀਡਾਂ ਵਾ। ਸੋ ਕਾਨੂੰਨ ਬਹੁਤ ਵਧੀਆ ਵਾ, ਇਦਾਂ ਦੀਆਂ ਫੀਡਾਂ ਤੇ ਰੋਕ ਲੱਗ ਜੂ ਇਹ।
ਸੋ ਬਿੱਲ ਬਹੁਤ ਵਧੀਆ ਵਾ ਆਪਣੇ ਲਈ, ਪਰ ਗੱਲ ਇੱਥੇ ਇਹ ਆ ਜਾਂਦੀ ਆ ਬਈ ਕੀ ਜਦੋਂ ਬਿੱਲ ਬਣ ਜਾਂਦਾ, ਜਿਹੜੇ ਵੀ ਅਫਸਰ ਆ ਉਹ ਇਮਾਨਦਾਰੀ ਨਾਲ ਕੰਮ ਕਰਦੇ ਆ ਜਾਂ ਪੈਸੇ ਲੈ ਕੇ ਹੀ ਫੀਡ ਕੰਪਨੀਆਂ ਨੂੰ ਲਾਇਸੈਂਸ ਦੇਈ ਜਾਂਦੇ ਆ। ਤੇ ਇਹ ਹੁਣ ਮਤਲਬ ਅਫਸਰਾਂ ਤੇ ਖੜੀ ਆ, ਪਰ ਜਿਹੜਾ ਬਿੱਲ ਆ, ਇਹ ਜੇ ਬਿੱਲ ਸਹੀ ਤਰੀਕੇ ਨਾਲ ਲਾਗੂ ਹੁੰਦਾ ਵਾ, ਮਤਲਬ ਕਿ ਕਾਨੂੰਨ ਬਣਦਾ ਵਾ, ਉਸ ਤੋਂ ਬਾਅਦ ਇਹ ਸਹੀ ਤਰੀਕੇ ਨਾਲ ਅਫਸਰ ਇਹ ਤੇ ਕੰਮ ਕਰਦੇ ਆ, ਤੇ ਫਿਰ ਬਿੱਲ ਬਹੁਤ ਵਧੀਆ ਜ਼ਿਮੀਂਦਾਰਾਂ ਲਈ, ਪਸ਼ੂਆਂ ਦੇ ਲਈ ਬਹੁਤ ਵਧੀਆ ਚੀਜ਼ ਆ। ਸੋ ਅੱਜ ਦੀ ਵੀਡੀਓ ਇੰਨੀ ਹੀ ਆ। ਧੰਨਵਾਦ ਆ ਸਾਰੇ ਭਰਾਵਾਂ ਦਾ। ਜੇ ਵੀਡੀਓ ਵਧੀਆ ਲੱਗੀ ਤੇ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। Thank you.